ਜੀ ਸਰ ਕੀ ਨਾਮ ਹੈ ਮੇਰਾ ਨਾਮ ਬినੋਦ ਕੁਮਾਰ ਸੇਠ ਸ਼ਮਾਲਾ ਬਾਉ ਪਾਈਆਂ ਤੇ ਬੋਲ ਰਿਹਾ ਮੈਂ ਔਰ ਮੈਂ ਇੱਥੇ ਦੇ 30 ਸਾਲ ਹੋ ਗਏ ਮਨਨਤ ਸੇਵਾ ਕਰਦੇ ਬਿਲ ਪੱਤਰਾਂ ਦੀ ਪਕੜਨ ਵਾਲਾ ਬੜਾ ਸ਼ੁਕਰ ਹੈ ਮੈਂ ਬੜੇ ਭਗਤ ਜੁੜੇ ਹੋਏ ਨੇ ਜਿਹੜੇ ਕਿ ਨਾ ਬਿਲ ਪੱਤਰ ਲੈ ਕੇ ਜਾਂਦੇ ਔਰ ਚੜਾਉਂਦੇ ਆਪਾਂ ਲਿਖ ਕੇ ਲੈ ਕੇ ਉਹਨਾਂ ਦੇ ਦਿੰਦੇ ਆ ਜਿਹੜੇ ਸਾਦੇ ਪੱਤੇ ਆ ਉਹ ਲੋਕ ਲੈ ਕੇ ਆਉਂਦੇ ਇਸ ਕਰਕੇ ਇਹ ਪ੍ਰਭੂ ਦੀ ਬੜੀ ਦਿਯਾ ਹੈ ਔਰ ਪ੍ਰਮਾਤਮਾ ਦਾ ਸ਼ੁਕਰ ਅਕਬ ਭਗਤਾਂ ਦੀ ਕਾਫੀ ਸਾਹ ਦੇਖ ਲਓ ਬੜਾ ਸਾਹ ਅੱਜ ਦਾ ਦਿਨ ਜਿਹੜਾ ਬਹੁਤ ਪਵਿੱਤਰ ਕਿ ਨਾ ਗਿਆ ਹੈ ਪੁਕਾਰਨਾਈ ਸੌਂਗ ਦਾ ਮਹੀਨਾ ਸ਼ੁਰੂ ਹੋ ਚੁੱਕਾ ਆ ਇਹ ਪਹਿਲਾ ਸੋਮਵਾਰ ਆ ਇਸ ਕਰਕੇ ਹਰ ਲੇਡੀਜ਼ ਨੇ ਵਤ ਰਖਣਾ ਹੁੰਦਾ ਔਰ ਲੇਡੀਜ਼ ਆ ਕੇ ਪਹਿਲੋ ਅੱਛੇ ਆ ਕੇ ਮੱਥਾ ਦੇ ਕੇ ਫਿਰ ਵਤ ਸ਼ੁਰੂ ਕਰਦੀ ਆ ਪੁਗਰਾ ਜੀ ਕਿਤਾ ਅੱਜ ਦਾ ਦੁਪਹਿਰਾ ਹੈਗਾ ਸੋਮਵਾਰ ਦਾ ਉਹਦੀ ਰੌਣਕ ਬੜੀ ਆ ਉਹਦੇ ਬਾਅਦ ਬਾਹਰ ਭਗਤਾਂ ਦਾ ਯੋਰ ਬੜਾ ਆ ਕਿਉਂਕਿ ਭਗਤਾਂ ਸਾਰਿਆਂ ਨੇ ਅੱਜ ਸੋਮਵਾਰ ਦਾ ਦਿਨ ਪਹਿਲੇ ਦਿਨ ਉਹਨਾਂ ਨੇ ਮੱਥਾ ਦੇਖਣਾ ਹੈ ਉਹਦੇ ਬਾਅਦ ਰੋਜ਼ ਆਣਗੇ ਉਹ ਸ਼ਾਮ ਦਾ ਮਹੀਨਾ ਬਹੁਤ ਪਰੀਏ ਭਗਵਾਨ ਬੋਲੇ ਨਾ ਅੱਜ ਸ਼ਾਮ ਦਾ ਮਹੀਨਾ ਬਹੁਤ ਪਰੀਏ ਉਕੇ ਜਲਾ ਸ਼ਾਵਨ ਦਾ ਮਹੀਨਾ ਹੈ ਨਾ ਇਹਦੇ ਚ ਬੋਲੇਨਾਥ ਨੇ ਪੜਾਈ ਪੂਜਾ ਕੀਤੀ ਹੈ ਭਗਵਾਨ ਸ਼੍ਰੀ ਰਾਮ ਦੀ ਉਹ ਭਗਵਾਨ ਸ਼੍ਰੀ ਰਾਮ ਨੇ ਬੋਲੇਨਾਥ ਦੀ ਪੂਜਾ ਕੀਤੀ ਇਹ ਸ਼ਾਵਨ ਦਾ ਮਹੀਨਾ ਸਭ ਤੋਂ ਜ਼ਿਆਦਾ ਪ੍ਰੀਅ ਹੈ ਗਿਆ ਹੈ ਅੱਜ ਦੇ ਦਿਨ ਭਗਤ ਰੂਦਰ ਅਭਿਸ਼ੇਕ ਵੀ ਕਰਦੇ ਉਸ ਦੀ ਸਰਕੀਮਤਤਾ ਰੂਦਰ ਸ਼ੇਕ ਦੀ ਮੱਤਵ ਹੈ ਜੀ ਜਿਹੜੇ ਬੰਦੇ ਤੇ ਜਿਹੜੇ ਕਸ਼ਟ ਹੁੰਦੇ ਹੈ ਉਹ ਸਾਰੇ ਦੂਰ ਹੋ ਜਾਂਦੇ ਅੱਜ ਦੇ ਦਿਨ ਰੂਦਰ ਇਹ ਸ਼ੁਰੂ ਹੁੰਦਾ ਹੈ ਔਰ ਸਾਡੇ ਪੂਰਨਮਾਸ ਤੋਂ ਸ਼ੁਰੂ ਕਰਦੇ ਨੇ ਉਰੂ ਮਾਸ਼ਤ ਰੁਦਰ ਅਭਿਸ਼ੇਕ ਸ਼ੁਰੂ ਕਰਕੇ ਇਹ ਜਾ ਕੇ ਰੁਦਰ ਕੀ ਕਿੰਨਾ ਰੁਦਰ ਤਾਂ ਇੱਕ ਦਿਨ ਪਹਿਲਾਂ ਰੁਦਰ ਅਭਿਸ਼ੇਕ ਪੂਰ ਮਾਸ਼ਤ ਪਹਿਲਾਂ ਜਿਹੜਾ ਜਿਹੜਾ ਹੈਗਾ ਉਹ ਸਮਾਪਤ ਹੋਏਗਾ ਔਰ ਰੁਦਰ ਅਭਿਸ਼ੇਕ ਦਾ ਜਿਹੜਾ ਮਕਤਬ ਹੈ ਉਹ ਬੋਲੇਨਾਥ ਦੀ ਪੂਜਾ ਹੈ ਹਰ ਆਦਮੀ ਆਪਣੇ ਕਈ ਲੋਕ ਆਪਣੇ ਘਰਾਂ 'ਚ ਵੀ ਰੁਦਰ ਅਭਿਸ਼ੇਕ ਕਰਦੇ ਹਨ ਔਰ ਬੜੀ ਪ੍ਰੀਅ ਹੈ ਇਸ ਕਰਕੇ ਲੋਕ ਔਰ ਇਹਨੂੰ ਬੜੀ ਮਾਨਤਾ ਦਿੱਤੀ ਗਈ ਹੈ ਰੁਦਰ ਅਭਿਸ਼ੇਕ ਨੂੰ ਭਗਵਾਨ ਬੋਲੇਨਾਥ ਨੂੰ ਬਹੁਤ ਪਰੀਅ ਹੈ ਨਾ ਮੇਰਾ ਨਾਮ ਰਾਗਵੈ ਜੀ ਤੇ ਮੈਂ ਸਾਰੇ ਬਖਤਾਂ ਨੂੰ ਅੱਜ ਓਮ ਨਮਾ ਸ਼ਿਵਾਏ ਜੈ ਸ਼ਿਵ ਸ਼ੰਕਰ ਹਰ ਹਰ ਮਹਾਦੇਵ ਅੱਜ ਪੁੱਜਿਓ ਮੰਦਰ ਤੇ ਸਾਵਣ ਮਹੀਨੇ ਸ਼ੁਰੂਆਤ ਹੋ ਚੁੱਕੀ ਪਹਿਲਾ ਸੋਮਵਾਰ ਹੈ ਤੁਹਾਡੇ ਲੋਕ ਕਿਸ ਤਰ੍ਹਾਂ ਪੂਜਾ ਅਚਨਾ ਕੀਤੀ ਜਾ ਰਹੀ ਹੈ ਦੇਖੋ ਜੀ ਅੱਜ ਮੰਦਰ ਦੇ ਵਿੱਚ ਅੱਜ ਸ਼ਿਵਾਲਾ ਮੰਦਰ ਦੇ ਵਿੱਚ ਮੈਂ ਆਇਆ ਤੇ ਅੱਜ ਸਾਵਣ ਮਹੀਨੇ ਦਾ ਪਹਿਲਾ ਸੋਮਵਾਰ ਹੈਗਾ ਪੂਰਨਿਮਾ ਤੋਂ ਬਾਅਦ ਜਦੋਂ ਸਾਵਣ ਮਹੀਨੇ ਦਾ ਪਹਿਲਾ ਸੋਮਵਾਰ ਆਉਂਦਾ ਹੈ ਬਲਕਿ ਹਰ ਸੋਮਵਾਰ ਦੇ ਵਿੱਚ ਆਪਣਾ ਸ਼ਿਵ ਮੰਦਰਾਂ ਦੇ ਵਿੱਚ ਜਿਹੜੇ ਮੇਲੇ ਲੱਗਦੇ ਨੇ ਸ਼ਰਧਾਲੂਆਂ ਦਾ ਸੈਲਾਬ ਉਮੜਦਾ ਹੈ ਮੰਦਿਰ ਦੇ ਵਿੱਚ ਪੂਜਾ ਅਰਚਨਾ ਕਰਨ ਲਈ ਅੱਜ ਅਸੀਂ ਵੀ ਮੰਦਿਰ ਦੇ ਵਿੱਚ ਪੂਜਾ ਅਰਚਨਾ ਕਰਨ ਆਏ ਆਂ ਤੇ ਭਗਵਾਨ ਸ਼ਿਵ ਜੀ ਦਾ ਅਭਿਸ਼ੇਕ ਕੀਤਾ ਮਨ ਨੂੰ ਬਹੁਤ ਪ੍ਰਸੰ타 ਹੋਈ ਹੈ ਜੀ ਕਾਫੀ ਉਡੀਕ ਹੋਂ ਦੇ 7 ਮਹੀਨੇ ਦੀ ਬਿਲਕੁਲ ਜੀ 7 ਮਹੀਨੇ ਦੇ ਵਿੱਚ ਸ਼ਿਵ ਭਗਤਾਂ ਦੇ ਲਈ ਇਹ ਇੱਕ ਵਿਸ਼ੇਸ਼ ਮਹੀਨਾ ਮੰਨਿਆ ਜਾਂਦਾ ਹੈ ਜਿਹਦੇ ਵਿੱਚ ਸ਼ਿਵ ਭਗਤ ਜਿਹੜੇ ਨੇ ਭਗਵਾਨ ਸ਼ਿਵ ਦੀ ਵਿਸ਼ੇਸ਼ ਆਰਾਧਨਾ ਕਰਦੇ ਨੇ ਪੂਜਾ ਕਰਦੇ ਨੇ ਤੇ ਭਗਵਾਨ ਸ਼ਿਵ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਨੇ